ਕਹਿੰਦੇ ਹਨ ਕਿ ਸੇਠ ਦੁਨੀ ਚੰਦ, ਤੈਨੂੰ ਪਤਾ ਵੀ ਹੈ ਕਿ ਜੋ ਤੂੰ ਆਪਣੇ ਪਿਤਾ ਦੇ ਨਿਮਿਤ ਸਰਾਧ ਕਰਾ ਰਿਹਾ ਹੈ ਕਿ ਤੇਰਾ ਪਿਤਾ ਇਸ ਸਮੇਂ ਕਿੱਥੇ ਹੈ, ਉਸ ਦੀ ਰੂਹ ਕਿੱਥੇ ਹੈ? ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਗੁਰੂ ਰਹਿਬਰ ਜਾਣ ਕੇ ਸੇਠ ਦੁਨੀ ਚੰਦ ਬੇਨਤੀ ਕਰਦਾ ਹੈ, ਮਹਾਰਾਜ ਜੀ ਅਸੀਂ ਅਲਪੱਗ ਹਾਂ, ਤੁਸੀਂ ਕਿਰਪਾ ਕਰਕੇ ਦੱਸੋ ਕਿ ਮੇਰੇ ਪਿਤਾ ਜੀ ਦੀ ਰੂਹ ਇਸ ਸਮੇਂ ਕਿੱਥੇ ਹੈ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਹਨ, ਜਿਸ ਦੇ ਨਿਮਿਤ ਤੂੰ ਸਰਾਧ ਕਰਾਉਣਾ ਹੈ, ਇਹ ਵਾਹੋ ਵਾਹੀ ਲੁੱਟਦਾ ਹੈ, ਸਾਰੇ ਤੂੰ ਢੰਡੋਰਾ ਪਟਵਾਉਣਾ ਹੈ ਕਿ ਮੇਰੇ ਵਰਗਾ ਕੋਈ ਇਹ ਭੰਡਾਰਾ ਨਹੀਂ ਕਰ ਸਕਦਾ, ਆਪਣੀ ਸੋਭਾ ਜਣਾਉਣਾ ਹੈ, ਹੰਕਾਰ ਕਰਦਾ ਹੈ, ਉਹ ਤਾਂ ਤੇਰਾ ਪਿਤਾ ਬਘਿਆੜ ਦੀ ਜੂਨੀ ਵਿੱਚ ਪਿਆ ਹੋਇਆ ਸੱਤ ਦਿਨਾਂ ਦਾ ਭੁੱਖਾ ਜੰਗਲ ਦੇ ਝਿੜੇ ਵਿੱਚ ਲੁਕਿਆ ਬੈਠਾ ਹੈ, ਭਾਵ ਸੱਤ ਦਿਨਾਂ ਤੋਂ ਭੁੱਖਾ ਬੈਠਾ ਹੈ। ਗੁਰੂ ਮਹਾਰਾਜ ਜੀ ਤੋਂ ਇਹ ਬਚਨ ਸੁਣ ਕੇ ਸੇਠ ਦੁਨੀ ਚੰਦ ਹੱਕਾ ਬੱਕਾ ਰਹਿ ਗਿਆ। ਆਖਣ ਲੱਗਿਆ, ਹੇ ਗੁਰੂ ਮਹਾਰਾਜ ਜੀ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੇਰੇ ਪਿਤਾ ਜੀ ਤਾਂ ਬਹੁਤ ਸੁੱਚਤਾ ਰੱਖਦੇ ਸਨ ਅਤੇ ਪੂਜਾ ਪਾਠ ਕਰਦੇ ਸਨ, ਬਹੁਤ ਧਰਮੀ ਪੁਰਸ਼ ਸਨ, ਫਿਰ ਇਸ ਉਹਨਾਂ ਨੂੰ ਇਹ ਬਘਿਆੜ ਦੀ ਜੂਨੀ ਕਿਸ ਤਰ੍ਹਾਂ ਪ੍ਰਾਪਤ ਹੋ ਗਈ? ਪਹਿਲਾਂ ਤਾਂ ਉਸਨੇ ਯਕੀਨ ਨਾ ਕੀਤਾ। ਗੁਰੂ ਮਹਾਰਾਜ ਜੀ ਨੇ ਫਿਰ ਆਖਿਆ ਕਿ ਤੂੰ ਆ ਸਾਡਾ ਭੋਗ ਲੱਗਿਆ ਹੋਇਆ ਪ੍ਰਸ਼ਾਦਾ, ਸਾਡਾ ਸੀਤ ਪ੍ਰਸ਼ਾਦ ਜੰਗਲ ਵਿੱਚ ਲੈ ਕੇ ਜਾ। ਗੁਰੂ ਮਹਾਰਾਜ ਜੀ ਨੇ ਥੋੜ੍ਹਾ ਜਿਹਾ ਭੋਜਨ ਛਕ ਕੇ ਉਸ ਨੂੰ ਬਾਕੀ ਭੋਜਨ ਦੇ ਦਿੱਤਾ ਕਿ ਸਾਡਾ ਇਹ ਭੋਗ ਲੱਗਿਆ ਸੀਤ ਪ੍ਰਸ਼ਾਦ ਉਸ ਬਘਿਆੜ ਦੇ ਅੱਗੇ ਰੱਖ ਦੇਵੀਂ ਤੇ ਉਸ ਨੂੰ ਛਕ ਕੇ ਉਹ ਬਘਿਆੜ ਹੈ ਜੋ ਉਸ ਦੇ ਵਿੱਚ ਜੋ ਤੇਰੇ ਪਿਤਾ ਦੀ ਰੂਹ ਹੈ ਉਹ ਨਿਕਲੇਗੀ, ਉਹ ਤੈਨੂੰ ਸਾਰਾ ਕੁਝ ਦੱਸੇਗੀ। ਤੇ ਉਹ ਫਿਰ ਗੁਰੂ ਮਹਾਰਾਜ ਜੀ ਦਾ ਬਚਨ ਮੰਨ ਕੇ ਆਪਣੇ ਅਹਿਲਕਾਰਾਂ ਨੂੰ ਨਾਲ ਲੈ ਕੇ ਜੰਗਲ ਵਿੱਚ ਚਲਿਆ ਜਾਂਦਾ ਹੈ। ਗੁਰੂ ਮਹਾਰਾਜ ਜੀ ਦੇ ਦੱਸੇ ਅਨੁਸਾਰ ਉਸ ਟਿਕਾਣੇ ਤੇ ਪਹੁੰਚ ਜਾਂਦਾ ਹੈ ਅਤੇ ਥੋੜ੍ਹਾ ਜਿਹਾ ਦੂਰ ਰਹਿ ਕੇ, ਕਿਉਂਕਿ ਡਰ ਵੀ ਸੀ ਕਿ ਜੰਗਲੀ ਜਾਨਵਰ ਹੈ, ਕਿਤੇ ਹਮਲਾ ਨਾ ਕਰ ਦੇਵੇ, ਪਰ ਗੁਰੂ ਮਹਾਰਾਜ ਜੀ ਦੇ ਬਚਨ ਸਨ, ਇਸ ਕਰਕੇ ਬਚਨ ਕਰਕੇ ਭਰੋਸਾ ਕਰਕੇ ਚਲਿਆ ਗਿਆ। ਜਦੋਂ ਉਸਨੇ ਜਾ ਕੇ ਵੇਖਿਆ ਤਾਂ ਸੱਚਮੁੱਚ ਹੀ ਉਸ ਜੰਗਲ ਦੇ ਝਿੜੇ ਦੇ ਵਿੱਚ ਉਹ ਬਘਿਆੜ ਦੀ ਜੂਨੀ ਪਿਆ ਹੋਇਆ ਉਸ ਦਾ ਪਿਤਾ ਲੁਕਿਆ ਬੈਠਾ ਸੀ, ਬਘਿਆੜ ਬਣਿਆ ਹੋਇਆ। ਉਹ ਭੋਜਨ ਨੂੰ ਦੇਖ ਕੇ ਝਿੜੇ ਵਿੱਚੋਂ ਬਾਹਰ ਨਿਕਲ ਕੇ ਉਸ ਨੇ ਉਹ ਜਦੋਂ ਭੋਜਨ ਛਕਿਆ ਭੋਜਨ ਛਕਣ ਤੋਂ ਬਾਅਦ ਗੁਰੂ ਮਹਾਰਾਜ ਜੀ ਦਾ ਭੋਗ ਲੱਗਿਆ ਹੋਇਆ ਸੀ, ਸੀਤ ਪ੍ਰਸ਼ਾਦ, ਉਸ ਦੀ ਰੂਹ ਨਿਕਲ ਜਾਂਦੀ ਹੈ। ਉਹ ਬਘਿਆੜ ਦੀ ਜੂਨੀ, ਬਘਿਆੜ ਦੀ ਜੂਨੀ ਵਿੱਚ ਪਈ ਹੋਈ ਉਸ ਦੇ ਪਿਤਾ ਦੀ ਰੂਹ ਪ੍ਰਗਟ ਹੋ ਜਾਂਦੀ ਹੈ ਸਾਹਮਣੇ ਸਨਮੁਖ ਹੋ ਕੇ। ਫਿਰ ਜਿਹੜਾ ਸੇਠ ਦੁਨੀ ਚੰਦ ਸੀ, ਆਪਣੇ ਪਿਤਾ ਜੀ ਦੀ ਰੂਹ ਦੇ ਨਾਲ ਸਵਾਲ ਕਰਦਾ ਹੈ ਕਿ ਪਿਤਾ ਜੀ, ਤੁਸੀਂ ਤਾਂ ਬਹੁਤ ਧਰਮੀ ਪੁਰਸ਼ ਸੀ, ਸੁੱਚਤਾ ਰੱਖਦੇ ਸੀ, ਪੂਜਾ ਪਾਠ ਕਰਦੇ ਸੀ, ਤੁਹਾਨੂੰ ਇਹ ਕਿਵੇਂ, ਇਹ ਜੂਨੀ ਵਿੱਚ ਕਿਵੇਂ ਜਾਣਾ ਪੈ ਗਿਆ? ਫਿਰ ਉਸ ਦੇ ਪਿਤਾ ਨੇ, ਰੂਹ ਨੇ ਜਵਾਬ ਦਿੱਤਾ ਕਿ ਜਿਸ ਸਮੇਂ ਮੇਰਾ ਅੰਤਮ ਸਮਾਂ ਸੀ ਨਾ, ਕੁਝ ਸਮਾਂ ਪਹਿਲਾਂ ਜਦੋਂ ਮੈਂ ਪੂਜਾ ਪਾਠ ਕਰ ਰਿਹਾ ਸੀ, ਗੁਆਂਢ ਦੇ ਵਿੱਚ ਮਾਸ ਰਿੰਨ੍ਹਿਆ ਜਾ ਰਿਹਾ ਸੀ, ਮਾਸ ਪਕਾਇਆ ਜਾ ਰਿਹਾ ਸੀ, ਤੇ ਉਹ ਮਾਸ ਪੱਕਣ ਦੀ ਜਿਹੜੀ ਦੁਰਗੰਧੀ ਸੀ, ਵਾਸ਼ਨਾ ਸੀ, ਉਹ ਮੈਨੂੰ ਮੈਨੂੰ ਵਾਸ਼ਨਾ ਆਈ ਤੇ ਮੇਰੇ ਮਨ ਵਿੱਚ ਫੁਰਨਾ ਫੁਰਿਆ ਕਿ ਮੈਂ ਸਾਰੀ ਉਮਰ ਕਦੇ ਮਾਸ ਹੀ ਨਹੀਂ ਖਾ ਕੇ ਦੇਖਿਆ, ਸਾਰੀ ਉਮਰ ਧਰਮ ਕਰਮ ਵਿੱਚ ਲੰਘਾਈ ਹੈ, ਕਦੇ ਮਾਸ ਹੀ ਨਹੀਂ ਖਾ ਕੇ ਦੇਖਿਆ। ਦੇਖੋ, ਇਤਨੀ ਕੁ ਵਾਸ਼ਨਾ ਉਹਦੇ ਮਨ ਵਿੱਚ ਆਈ ਸੀ ਤੇ ਇੰਨੀ ਕੁ ਵਾਸ਼ਨਾ ਆਉਂਦਿਆਂ ਆਉਂਦਿਆਂ ਹੀ ਉਸ ਦੇ ਸਰੀਰ ਦਾ ਅੰਤ ਹੋ ਗਿਆ, ਸੇਠ ਦੁਨੀ ਚੰਦ ਦੇ ਪਿਤਾ ਦਾ। ਤੇ ਉਹ ਦੇਖੋ ਹੁਣ ਵਾਸ਼ਨਾ ਸੀ ਮਨ ਵਿੱਚ, ਕਦੇ ਮਾਸ ਨਹੀਂ ਖਾ ਕੇ ਦੇਖਿਆ। ਜਦੋਂ ਉੱਪਰ ਜਾ ਕੇ ਹਿਸਾਬ ਕਿਤਾਬ ਹੁੰਦਾ ਹੈ ਤਾਂ ਫਿਰ ਉਹ ਵਾਸ਼ਨਾ ਦੇ ਅਨੁਸਾਰ ਉਸ ਨੂੰ ਬਘਿਆੜ ਦੀ ਜੂਨੀ ਮਿਲ ਜਾਂਦੀ ਹੈ ਕਿ ਲੈ ਹੁਣ ਤੂੰ ਬਘਿਆੜ ਬਣ ਕੇ ਖਾ ਮਾਸ, ਕਿਉਂਕਿ ਜਿਹੜੇ ਇਹ ਮਾਸਾਹਾਰੀ ਜਾਨਵਰ ਹਨ, ਜਿਵੇਂ ਸ਼ੇਰ, ਚੀਤਾ ਆਦਿ, ਬਘਿਆੜ, ਇਹ ਜੰਗਲਾਂ ਦੇ ਵਿੱਚ ਸ਼ਿਕਾਰ ਕਰਦੇ ਹਨ, ਮਾਸ ਖਾਂਦੇ ਨੇ। ਸੋ ਇਸ ਕਰਕੇ ਉਸ ਸੇਠ ਦੁਨੀ ਚੰਦ ਦੇ ਪਿਤਾ ਨੂੰ ਬਘਿਆੜ ਦੀ ਜੂਨੀ ਜਾਣਾ ਪਿਆ। ਫਿਰ ਜਦੋਂ ਆਪਣੇ ਪੁੱਤਰ ਦੁਨੀ ਚੰਦ ਨੂੰ ਉਹ ਰੂਹ ਦੱਸਦੀ ਹੈ ਕਿ ਹੇ ਦੁਨੀ ਚੰਦ ਪੁੱਤਰ, ਜਿਹੜੀ ਤੂੰ ਇਹ ਦੁਨੀਆ ਦੀ ਫਾਲਤੀ ਫਾਲਤੂ ਵਾਹੋ ਵਾਹੀ ਲੁੱਟ ਰਿਹਾ ਹੈ, ਹੰਕਾਰ ਕਰ ਰਿਹਾ ਹੈ, ਇਸ ਦਾ ਕੋਈ ਫਾਇਦਾ ਨਹੀਂ, ਹੰਕਾਰ ਛੱਡ ਦੇ। ਜੋ ਗੁਰੂ ਸਾਹਿਬ ਤੇਰੇ ਮਹਿਲਾਂ ਵਿੱਚ ਆਏ ਨੇ, ਉਹਨਾਂ ਦੀ ਸ਼ਰਨ ਵਿੱਚ ਜਾ ਕੇ ਪੈ ਜਾ। ਮੇਰਾ ਤਾਂ ਉਧਾਰ ਹੁਣ ਹੋ ਗਿਆ ਹੈ, ਤੂੰ ਵੀ ਆਪਣਾ ਉਧਾਰ ਕਰਵਾ। ਸੇਠ ਦੁਨੀ ਚੰਦ ਇਹ ਸਾਰੀ ਵਾਰਤਾ ਸੁਣ ਕੇ ਵਾਪਸ ਆ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਸਿਰ ਝੁਕਾ ਦਿੰਦਾ ਹੈ ਅਤੇ ਮਹਾਰਾਜ ਜੀ ਤੋਂ ਬਲਿਹਾਰ ਜਾਂਦਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੇ ਭਲੇ ਦਾ ਉਪਦੇਸ਼ ਮੈਨੂੰ ਬਖਸ਼ੋ। ਤਾਂ ਗੁਰੂ ਮਹਾਰਾਜ ਜੀ ਨੇ ਉਸ ਨੂੰ ਭਲੇ ਵਾਸਤੇ ਉਪਦੇਸ਼ ਦਿੱਤਾ ਕਿ ਜਿਹੜੀ ਤੂੰ ਇਹ ਮਾਇਆ ਵਾਧੂ ਇਕੱਠੀ ਕੀਤੀ ਹੋਈ ਹੈ ਨਾ, ਕਿਉਂਕਿ ਇਹ ਤਾਂ ਨਾਲ ਜਾਣੀ ਨਹੀਂ। ਸੰਸਾਰ ਦੇ ਵਿੱਚ ਠੀਕ ਹੈ, ਮਾਇਆ ਗੁਜ਼ਾਰੇ ਵਾਸਤੇ ਜ਼ਰੂਰੀ ਵੀ ਹੈ, ਪਰ ਜਿਹੜਾ ਲੋਕਾਂ ਦਾ ਹੱਕ ਮਾਰ-ਮਾਰ ਕੇ, ਠੱਗੀਆਂ ਬਲੈਕਾਂ ਕਰ ਕਰਕੇ, ਰਿਸ਼ਵਤਾਂ ਲੈ ਲੈ ਕੇ ਜਿਹੜਾ ਧਨ ਜੋੜਦਾ ਹੈ ਨਾ, ਇਹ ਜਿਹੜਾ ਧਨ ਜੋੜਿਆ ਹੋਇਆ ਭਾਵੇਂ ਉਸ ਨੂੰ ਐਂ ਲੱਗਦਾ ਹੋਵੇ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਬੜੀ ਇਸ ਦੇ ਨਾਲ ਐਸ਼ ਪ੍ਰਸਤੀ ਕਰਾਂਗਾ, ਆਨੰਦ ਲਵਾਂਗਾ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਆਨੰਦ ਲੈਣਗੀਆਂ, ਪਰ ਇਹ ਭੁਲੇਖਾ ਹੈ, ਕਿਉਂਕਿ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਹੀ ਬਚਨ ਹੈ ਕਿ ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ। ਜਿਹੜੀ ਮਾਇਆ ਹੈ ਨਾ, ਇਹ ਇਕੱਠੀ ਕਰਨੀ ਹੈ ਤਾਂ ਪਾਪਾਂ ਬਿਨਾਂ ਹੋ ਨਹੀਂ ਸਕਦੀ, ਪਾਪ ਕਰੇ ਬਿਨਾਂ, ਕਿਸੇ ਦਾ ਗਲ ਵੱਢਿਆਂ ਬਿਨਾਂ, ਤੇ ਇਕੱਠੀ ਹੋ ਕੇ ਫਿਰ ਇਹ ਨਾਲ ਨਹੀਂ ਜਾਂਦੀ। ਦੇਖੋ ਫਿਰ ਕੀ ਲਾਭ ਹੋਇਆ? ਕੋਈ ਵੀ ਲਾਭ ਨਹੀਂ ਹੋਇਆ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਡੇ ਭਲੇ ਵਾਸਤੇ ਉਪਦੇਸ਼ ਦਿੱਤਾ ਹੈ ਕਿ ਹੱਕ ਸੱਚ ਦੀ ਕਿਰਤ ਕਰ, ਆਪਣਾ ਅਤੇ ਆਪਣੇ ਪਰਿਵਾਰ ਦਾ ਨਿਰਵਾਹ ਕਰ, ਗੁਜ਼ਾਰਾ ਕਰ, ਆਪਣੇ ਹੱਕ ਦੀ ਕਿਰਤ ਦੇ ਨਾਲ ਕਰ, ਜਿਸ ਦੇ ਨਾਲ ਤੇਰੇ ਮਨ ਨੂੰ ਵੀ ਸਕੂਨ ਹੋਵੇ, ਸ਼ਾਂਤੀ ਹੋਵੇ ਅਤੇ ਤੂੰ ਉਸ ਪ੍ਰਮਾਤਮਾ ਦੀ ਜੋ ਬਣਾਈ ਹੋਈ ਖਲਕਤ ਹੈ ਉਸ ਨੂੰ ਵੀ ਦੁਖੀ ਨਾ ਕਰੇ ਤੇ ਆਪ ਵੀ ਆਨੰਦ ਵਿੱਚ ਰਹੇ ਤੇ ਦੂਸਰਿਆਂ ਨੂੰ ਵੀ ਆਨੰਦ ਵਿੱਚ ਰਹਿਣ ਦੇਵੇਂ। ਸੋ ਹੰਕਾਰ ਛੱਡਣਾ ਕਰ। ਦੁਨੀ ਚੰਦ ਨੂੰ ਇਸ ਤਰ੍ਹਾਂ ਦਾ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਬਖਸ਼ ਕੇ ਨਿਹਾਲ ਕੀਤਾ। ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਜਿਹੜੀ ਇਹ ਤੂੰ ਧਨ ਦੌਲਤ ਜੋੜੀ ਹੋਈ ਹੈ, ਇਹਨਾਂ ਨੂੰ ਲੋੜਵੰਦਾਂ ਵਿੱਚ ਵੰਡ ਦੇ ਤੇ ਪ੍ਰਮਾਤਮਾ ਦੀ ਬੰਦਗੀ ਕਰਿਆ ਕਰ ਉਸ ਅਕਾਲ ਪੁਰਖ ਦੀ। ਇਸ ਤਰ੍ਹਾਂ ਭਲੇ ਦਾ ਉਪਦੇਸ਼ ਦਿੱਤਾ। ਕਹਿਣ ਤੋਂ ਭਾਵ ਆਪਾਂ ਟੂਕ ਮਾਤਰ ਜੋ ਇਤਿਹਾਸ ਦੀ ਵਿਚਾਰ ਲਈ।